ਹੋਰ ਫਿਰ ਕਿੱਦਾਂ?
ਹੋਰ ਕਿਵੇਂ ਆ? ਵਧੀਆ ਵਧੀਆ, ਤੂੰ ਸੁਣਾ ਆਪਣਾ।
ਵਧੀਆ ਆਪਣਾ ਵੀ। ਹੋਰ?
ਬਸ ਵਧੀਆ। ਹੋਰ ਕਿੱਦਾਂ ਚੱਲਦਾ ਕੰਮ ਕਾਰ?
ਕੰਮ ਵਧੀਆ। ਹੁਣ ਕਿੱਦਣ ਜਾ ਰਹੇ ਬਾਹਰ?
ਬਾਹਰ ਬਸ ਚੱਲ ਜਾਣਾ ਛੇਤੀ ਆ, ਸਟੱਡੀ ਤੋਂ ਬਾਅਦ ਚੱਲ ਜਾਣਾ ਛੇਤੀ ਬਾਹਰ।
ਅੱਛਾ।
ਤੂੰ ਸੁਣਾ ਆਪਣਾ।
ਆਪਣਾ ਵੀ ਵਧੀਆ।
ਮੈਂ ਤਾਂ ਉੱਥੇ ਉਹਦਾ ਟੱਕਰਿਆ ਹੀ ਉਹਦੇ ਦਾ ਦਾਦਾ। ਮੈਂ ਉੱਦਾਂ ਉਹਨੂੰ ਕਹਿ ਤਾ, ਮੈਂ ਕਿਹਾ ਬਾਹਰ ਬੂਰ ਦਾ ਲਾ ਲਾ ਕਾਗਜ਼ ਤੇ ਚੱਲ ਜਾ ਬਾਹਰ, ਇੱਥੇ ਕੰਮ ਸਾਰੀ ਦਿਹਾੜੀ ਕਰਦਾ ਰਹਿਣਾ। ਤੇ ਇੰਨੀ ਗੱਲ ਮੈਂ ਕੀਤੀ, ਉਹਨੇ ਆਪਣੇ ਘਰੇ ਜਾ ਕੇ ਕਰਤੀ ਗੱਲ। ਉਹ ਦਾਦਾ ਮੈਨੂੰ ਟੱਕਰ ਗਿਆ। ਮੈਨੂੰ ਕਦੀ ਕੋ ਕਹਿਣਾ, ਪੁੱਠੀ ਸਿੱਧੀਆਂ ਗੱਲਾਂ ਕਰਨ ਡਿਆ ਪਿਆ। ਤੁਹਾਡੇ ਮੁੰਡੇ ਨੂੰ ਪੁੱਠੀਆਂ ਮੱਤਾਂ ਦਿੰਦਾ, ਬਾਹਰ ਚੱਲ ਜਾ, ਉੱਦਾਂ ਕਰ ਲਾ। ਮੈਨੂੰ ਆਂਦਾ ਅਸੀਂ ਤੇ ਰਾਤੋਂ ਰਾਤ ਭੇਜ ਸਕਦੇ ਆਪਣੇ ਮੁੰਡੇ ਨੂੰ ਬਾਹਰ ਜੇ ਭੇਜਣਾ ਹੋਇਆ ਤੇ।
ਉਹਦੇ ਬਾਪੂ ਨੇ ਨਹੀਂ ਭੇਜਣਾ ਉਹਨੂੰ ਬਾਹਰ।
ਮੈਨੂੰ ਵੀ ਇਦਾਂ ਲੱਗਦਾ ਵਾ। ਉਹ ਬਸ ਉਹਨੂੰ ਲਾਰੇ ਲਾਈ ਜਾਣ ਡੇ ਆ, ਤੈਨੂੰ ਭੇਜਦਾ ਭੇਜਦਾ ਤੈਨੂੰ ਬਾਹਰ, ਬਾਹਰ ਉਹਨਾਂ ਭੇਜਣਾ ਨਹੀਂ ਹੈਗਾ।
ਆਹੋ, ਉਹਦੇ ਯਾਰ ਘਰਦਿਆਂ ਕੋਲ ਪੈਸੇ ਨਹੀਂ ਇੰਨੇ ਹੈਗੇ।
ਹਾਂ, ਉਹ ਤਾਂ ਹੀ ਉਹਦੇ ਕੋਲ ਕੰਮ ਕਰਾਈ ਜਾਂਦੇ, ਲਾਰਾ ਲਾਈ ਜਾਂਦੇ ਉਹਨੂੰ।
ਆਹੋ।
ਚੱਲ ਸਾਨੂੰ ਕੀ ਆ, ਭੇਜਣ ਨਾ ਭੇਜਣ, ਅਸੀਂ ਤੇ ਜਾਣਾ ਆਪਣਾ ਬਾਹਰ।
ਆਹ ਆ
ਮੈਨੂੰ ਮੇਰੇ ਮਾਮੇ ਨੇ ਲਾਏ ਕਾਗਜ਼, ਲੈ ਜਾਣਾ ਬਾਹਰ ਮੈਨੂੰ ਛੇਤੀ।
ਕਿੰਨੇ ਤਰੀਕ ਨੂੰ ਦੱਸ ਦੇ।
ਦੱਸ ਦਾਂਗੇ, ਚੱਲ ਜਾਣਾ ਬਾਹਰ ਛੇਤੀ।
ਭਰਾਵਾ, ਉਹਦੇ ਦਾ ਦਾਦਾ ਬੜਾ ਕੱਬਾ ਈ ਓ।
ਹਾਂ, ਉਹ ਗੱਲਾਂ ਦਾ ਮੈਨੂੰ ਪਤਾ ਲੱਗ ਗਿਆ ਸੀ ਉਦੋਂ।
ਲੈ ਆ ਗਿਆ ਈ।
ਚੱਲ ਹੁਣ।
ਕੀ ਹਾਲ ਜੇ?
ਵਧੀਆ ਵਧੀਆ ਭਰਾ, ਤੂੰ ਸੁਣਾ।
ਕਿੱਦਾਂ ਕਿੱਦਾਂ ਜੀਵਨ?
ਵਧੀਆ ਵਧੀਆ।
ਹੋਰ ਫਿਰ ਇੱਥੇ ਕਰਦੇ?
ਉਹ ਕੁਛ ਨੀ, ਗੱਲਾਂ ਬਾਤਾਂ ਮਾਰਨ ਡੇ।
ਅੱਛਾ ਅੱਛਾ, ਆਇਆ ਕਰ ਚੱਲੀਏ ਮਾੜਾ ਯਾਰ ਚਵਾਲੇ।
ਨਹੀਂ ਨਹੀਂ, ਜਾ ਹੋਇਆ ਤੂੰ ਕੱਲਾ, ਮੈਂ ਕਰਨਾ ਜਾ ਕੇ।
ਕਿਉਂ ਕਿਉਂ ਕੀ ਹੋਇਆ? ਆਇਆ ਕਰਨ ਲੱਗਾ ਫਿਰ ਹੁੰਦੇ ਆ।
ਉਹ ਨਹੀਂ ਨਹੀਂ ਭਰਾਵਾ, ਤੇਰੇ ਨਾਲ ਘੁੰਮਣ ਚੱਲ ਗਿਆ, ਤੇਰੇ ਦਾਦੇ ਨੇ ਵੇਖ ਲਿਆ, ਉਹਨੇ ਫੇਰ ਮੇਰੇ ਗਲ ਪੈ ਜਾਣਾ।
ਹਾਂ, ਕਿਉਂ, ਉਹਨੇ ਕੀ ਕਹਿਣਾ ਵਾ?
ਅੱਗੇ ਇੱਕ ਤਾਂ ਮੈਨੂੰ ਰੋਕ ਲਿਆ ਉਹਨੇ।
ਕਿੱਥੇ?
ਆ ਇੱਥੇ ਤੁਹਾਡੇ ਇੱਥੇ ਘਰਾਂ ਗਾੜੀ।
ਕਿਉਂ, ਉਹਨੇ ਕਿਉਂ ਰੋਕਿਆ?
ਉਹ ਤਾਂ ਭਰਾ ਤੈਨੂੰ ਮੈਂ ਕਹਿ ਨੀ ਦਿੱਤਾ ਹੈਗਾ ਕਿ ਮੈਂ ਬਾਹਰ ਚੱਲ ਜਾਣਾ ਵਾ ਛੇਤੀ, ਤੂੰ ਵੀ ਕਾਗਜ਼ ਪੱਤਰ ਲਾ ਲਾ।
ਹਾਂ ਹਾਂ
ਤੂੰ ਜੇ ਕਿਤੇ ਜਾ ਕੇ ਆਪਣੀ ਘਰੇ ਗੱਲ ਕਰਤੀ ਹੋਣੀ ਆ, ਤੂੰ ਮੇਰੇ ਗਲ ਪੈ ਗਿਆ।
ਹਾਂ। ਕਿਉਂ, ਕੀ ਕਹਿੰਦਾ ਸੀ?
ਆਂਦਾ ਤੁਹਾਡੇ ਮੁੰਡੇ ਨੂੰ ਪੁੱਠੀਆਂ ਮੱਤਾਂ ਦਿੰਦਾ ਰਹਿੰਦਾ ਵਾ, ਅਸੀਂ ਤਾਂ ਜਦੋਂ ਭੇਜਣਾ ਬਾਹਰ ਉਹਨੂੰ ਰਾਤੋਂ ਰਾਤ ਭੇਜ ਦੇਣਾ ਵਾ।
ਨਹੀਂ ਯਾਰ, ਦਾਦਾ ਤਾਂ ਨਹੀਂ ਏਦਾਂ ਕਹਿ ਸਕਦਾ।
ਮੈਨੂੰ ਕਹੀ ਆ, ਮੈਂ ਝੂਠ ਥੋੜ੍ਹਾ ਬੋਲਣਾ। ਮੁੜ ਕੇ ਤਾਂ ਆਹ ਥੋੜ੍ਹੇ ਦਿਨ ਹੀ ਹੋਏ ਗੱਲ ਨੂੰ।
ਅੱਛਾ, ਕਿੱਦਾਂ ਦੀ ਗੱਲ ਵਾ ਇਹ? ਮੈਨੂੰ ਯਾਰ ਪਤਾ ਹੀ ਨਹੀਂ ਹੈ, ਤੂੰ ਮੈਨੂੰ ਦੱਸਣਾ ਤੇ ਸਹੀ ਸੀ।
ਤਾਂ ਦੱਸਣਾ ਮੈਂ ਤੈਨੂੰ ਕੀ ਸੀ, ਮੰਮੀ ਨੇ ਫੋਨ ਕੀਤਾ ਸੀ ਮੇਰੀ ਨੇ ਤੇਰੀ ਮੰਮੀ ਨੂੰ ਘਰੇ।
ਮੈਨੂੰ ਯਾਰ ਮੰਮੀ ਨੇ ਨਹੀਂ ਦੱਸਿਆ। ਕੋਈ ਨਹੀਂ, ਮੈਂ ਪੁੱਛਦਾ ਜਾ ਕੇ।
ਯਾਰ ਇੱਦਾਂ ਥੋੜ੍ਹਾ ਕਰਨੀ ਚਾਹੀਦੀ ਆ, ਮੈਂ ਵੀ ਤੇਰਾ ਦੋਸਤ ਆ, ਮੈਂ ਕਿਹੜਾ ਤੈਨੂੰ ਕੋਈ ਮਾੜੀ ਗੱਲ ਕਹਿ ਦਿੱਤੀ ਆ।
ਯਾਰ ਮੈਨੂੰ ਪਤਾ ਵਾ,
ਬਾਹਰ ਤੈਨੂੰ ਪਤਾ ਜਾਣਾ ਹੀ ਆ ਪੜ੍ਹਾਈ ਤੋਂ ਬਾਅਦ।
ਉਹ ਤਾਂ ਜਾਣਾ ਹੀ ਆ।
ਹਾਂ।
ਚੱਲ ਆ, ਕੁਛ ਨਹੀਂ ਹੁੰਦਾ, ਚੱਲੀਏ।
ਉਹ ਨਹੀਂ ਨਹੀਂ, ਹੁਣ ਨਹੀਂ ਜਾਣਾ, ਤੇਰੇ ਦਾਦੇ ਨੇ ਵੇਖ ਲਿਆ, ਫਿਰ ਮੈਂ ਘਰੇ ਆਇਆ, ਫਿਰ ਮੇਰੇ ਸਿਰ ਚੜ੍ਹ ਜਾਣਾ ਉਹਨੇ। ਮੈਨੂੰ ਕਦੀ ਕੋਈ ਗਲਤ ਬੋਲਣਾ, ਕਦੀ ਕੋਈ ਗਲਤ ਬੋਲਣਾ।
ਚੱਲ ਠੀਕ ਆ, ਚੱਲ ਕੋਈ ਨਹੀਂ, ਮੈਂ ਪੁੱਛਦਾ ਘਰ ਜਾ ਕੇ ਯਾਰ।
ਪੁੱਛੀ ਭਰਾ, ਮੈਂ ਕਿਹੜਾ ਤੈਨੂੰ ਕੋਈ ਮਾੜਾ ਕਿਹਾ ਸੀ, ਚੰਗੀ ਸਲਾਹ ਹੀ ਦਿੱਤੀ ਸੀ ਤੈਨੂੰ।
ਠੀਕ ਹੈ, ਠੀਕ ਆ।
ਮੈਨੂੰ ਲੱਗਦਾ ਕੋਈ ਗੱਲਾਂ ਦਾ ਨਹੀਂ ਪਤਾ ਹੈਗਾ, ਇਹ ਦਾਦੇ ਨੇ ਲੱਗਦਾ ਇਹਨੂੰ ਕੋਈ ਦੱਸਿਆ ਨਹੀਂ ਹੈਗਾ, ਜਾਂ ਇਹਦੀ ਮੰਮੀ ਨੇ ਵੀ ਨਹੀਂ ਕੋਈ ਗੱਲ ਕੀਤੀ ਇਹਦੇ ਨਾਲ।
ਉਹ ਭਰਾਵਾ, ਇਹਨੂੰ ਦੱਸ ਕੇ ਉਹਨਾਂ ਨੇ ਰਸਾਉਣਾ ਵਾ ਆਪਣਿਆਂ ਨੂੰ।
ਹਾਂ।
ਹੋਇਆ ਹਰਚੋਵਾਲ?
ਹਰਚੋਵਾਲ ਤੇ ਮੈਂ ਕੀ ਜਾਣਾ ਸੀ?
ਹਾਂ।
ਕਰਨ ਨੂੰ ਮੈਂ ਨਾਲ ਲੈ ਕੇ ਜਾਣਾ ਸੀ।
ਅੱਛਾ।
ਤੇ ਉਹ ਜਦੋਂ ਮੈਂ ਉਹਨੂੰ ਲੈਣ ਗਿਆ, ਉਹ ਆਂਹਦਾ ਮੈਂ ਨਹੀਂ ਤੇਰੇ ਨਾਲ ਜਾਣਾ, ਤੇਰਾ ਤੇ ਦਾਦਾ ਮੈਨੂੰ ਗੁੱਸੇ ਹੁੰਦਾ। ਤੇ ਤੁਸੀਂ ਦਾਦੂ ਨੂੰ ਪੁੱਛਿਆ ਨਹੀਂ ਆ? ਉਦਣ ਕਿਤੇ ਉੱਥੇ ਕਿਤੇ ਮਿਲ ਪਿਆ ਦਾਦੂ ਨੂੰ ਕਰਨ, ਉਹਨੂੰ ਤੇ ਚੰਗਾ ਗੁੱਸੇ ਹੋਇਆ ਤੇ ਉਹ ਆਂਹਦਾ ਮੈਂ ਨਹੀਂ ਹੁਣ ਤੇਰੇ ਨਾਲ ਕਿਤੇ ਜਾਇਆ ਕਰਨਾ।
ਆਹੋ, ਮੈਨੂੰ ਪਤਾ ਵਾ, ਉਹਦੇ ਮੰਮਾ ਦਾ ਫੋਨ ਆ ਗਿਆ ਸੀ ਨਾ ਮੈਨੂੰ ਪਰਸੋਂ।
ਤੇ ਤੁਸੀਂ ਮੈਨੂੰ ਦੱਸਣਾ ਤੇ ਸਹੀ ਸੀ।
ਤੇ ਦੱਸਣਾ ਤੈਨੂੰ ਮੈਂ ਕੀ ਦੱਸਣਾ ਸੀਗਾ? ਮੈਂ ਤੈਨੂੰ ਐਵੇਂ ਗੁੱਸਾ ਲੱਗਣਾ, ਮੈਂ ਤੇ ਤਾਂ ਨਹੀਂ ਮੈਂ ਤੈਨੂੰ ਦੱਸਿਆ।
ਗੁੱਸਾ ਤੇ ਹੁਣ ਮੈਨੂੰ ਲੱਗਣ ਡਿਆ। ਤੁਸੀਂ ਜਾ ਕੇ ਪੁੱਛਿਆ ਨਹੀਂ ਉਹਨਾਂ ਨੇ?
ਪੁੱਛਣ ਮੈਂ ਜਾਣਾ ਸੀਗਾ ਚਾਚੀ ਨੂੰ, ਮੈਂ ਤੇ ਚੱਲੀ ਸੀ ਤੇ ਤੇਰੇ ਪਾਪਾ ਨੇ ਰੋਕ ਲਿਆ। ਤੇ ਪਰ ਮੈਂ ਪੁੱਛਣਾ ਜ਼ਰੂਰੀ ਸੀ, ਜ਼ਰੂਰ ਸੀਗਾ। ਤੇ ਉਹ ਫਿਰ ਕੱਲ੍ਹ ਵੀ ਤੇਰੇ ਪਾਪਾ ਘਰ ਹੀ ਸੀਗੇ ਤੇ ਮੈਂ ਕਿਹਾ ਮੈਂ ਜੇ ਪੁੱਛਣ ਗਈ ਤੇ ਐਵੇਂ ਫੇਰ ਇਹਨਾਂ ਨੇ ਦੂਜਾ ਕਹਿਣਾ ਵਾ ਵੀ ਤੂੰ ਕਿਉਂ ਪੁੱਛਣ ਗਈ ਆ। ਤੇ ਜਦੋਂ ਮੈਨੂੰ ਹੁਣ ਚਾਚੀ ਟੱਕਰੀ ਨਾ ਤੇ ਮੈਂ ਪੁੱਛ ਜ਼ਰੂਰ ਲੈਣਾ ਵਾ।
ਯਾਰ ਤੁਸੀਂ ਪੁੱਛਿਓ ਤੇ ਸਹੀ, ਉਹ ਹੁਣ ਕਹਿੰਦਾ ਮੈਂ ਨਹੀਂ ਤੇਰੇ ਨਾਲ ਕਿਤੇ ਜਾਇਆ ਕਰਨਾ। ਉਹ ਤਾਂ ਹੁੰਦਾ ਸੀ ਮੇਰੇ ਨਾਲ ਜਿਹੜਾ ਕਿਤੇ ਮਾੜਾ ਮੋਟਾ ਘੁੰਮ ਫਿਰ ਆਉਂਦਾ ਸੀ।
ਆਹੋ, ਜਦੋਂ ਕਿਸੇ ਦੀ ਬੇਇੱਜ਼ਤੀ ਕਰੋ ਤੇ ਫਿਰ ਤਾਂ ਅਗਲਾ ਕਹਿੰਦਾ ਹੀ ਆ ਕਿ।
ਉਹਨੇ ਹੁਣ ਸਕੂਲੇ ਜੇ ਮੈਂ ਚੱਲ ਗਿਆ ਕਿਤੇ ਕਲਾਸੇ, ਜੇ ਉਹਨੇ ਕਲਾਸੇ ਦਾ ਤਾਂ ਉੱਥੇ ਮੇਰੀ ਬੇਇੱਜ਼ਤੀ ਹੋਣੀ ਹੈ।
ਆਹੋ, ਜਿਹਦੀ ਬੇਇੱਜ਼ਤੀ ਹੋਵੇ ਉਹਨੇ ਤਾਂ ਜਾ ਕੇ ਦੱਸਣਾ ਤਾਂ ਹੁੰਦਾ ਹੀ ਆ ਫਿਰ। ਓਦਾਂ ਤਾਂ ਮੁੰਡਾ ਚੰਗਾ ਵਾ, ਭਾਵੇਂ ਨਾ ਹੀ ਦੱਸੇ।
ਚੰਗਾ ਤੇ ਹੈਗਾ ਵਾ, ਪਰ ਹੁਣ ਮੇਰੀ ਤੇ ਬੇਇੱਜ਼ਤੀ ਹੋ ਗਈ ਨਾ, ਉਹਦੇ ਜੀਵਨ ਹੀ ਖਲੋਤਾ ਹੈ।
ਅੱਛਾ, ਜੀਵਨ ਦੇ ਸਾਹਮਣੇ ਤਾਂ ਕਹਿ ਤਾ ਉਹਨੇ?
ਉਹ ਸਾਹਮਣੇ ਕਹਿਣਾ ਸੀ ਉਹਨੇ ਜੇ, ਜਦੋਂ ਉਹਨੂੰ ਕਹਿਣ ਲੱਗੇ ਨੇ ਕਿੰਨੇ ਕੋ ਵੇਖਿਆ।
ਆਹੋ, ਇਹ ਤਾਂ ਗੱਲ ਹੈਗੀ ਆ।
ਪੁੱਛੋ ਤੁਸੀਂ ਫਿਰ ਇੱਕ ਵਾਰ।
ਨਹੀਂ, ਪੁੱਛੂੰਗੀ ਤੇ ਸਹੀ, ਚਾਚੀ ਮੈਨੂੰ ਟੱਕਰਦੀ ਨਾ ਕਿਤੇ ਤੇ ਫਿਰ ਮੈਂ ਪੁੱਛਦੀ ਆ।
ਠੀਕ ਆ।
ਠੀਕ ਆ, ਤੇਰੇ ਪਾਪਾ ਨਾਲ ਨਾ ਜਦੋਂ ਘਰ ਹੋਣਗੇ ਉਦੋਂ ਪੁੱਛਣ ਜਾਣਾ ਵਾ ਮੈਂ।
ਠੀਕ।
ਹਾਂ, ਮੁੰਡੇ ਨੇ ਤੇ ਕਹਿਣਾ ਹੀ ਆ, ਮੈਂ ਤਾਂ ਡਰਦੀ ਨੇ ਨਹੀਂ ਦੱਸਿਆ ਵੀ ਇਹਨੇ ਗੁੱਸਾ ਕਰਨਾ ਵਾ ਵੀ ਸਕੂਲ 'ਚ ਮੇਰੀ ਬੇਇੱਜ਼ਤੀ ਹੋਣੀ ਆ। ਹੁਣ ਜਿਹਦੀ ਬੇਇੱਜ਼ਤੀ ਹੋਈ ਉਹਨੇ ਤਾਂ ਆਪੇ ਦੱਸਣਾ ਹੀ ਦੱਸਣਾ ਵਾ।
ਕਿੱਥੇ ਚੱਲਿਆ ਵਾਂ?
ਮੈਂ ਬਾਹਰ ਬਹਿਣ ਲੱਗਾ ਕੁਰਸੀ ਡਾਹ ਕੇ।
ਤੈਨੂੰ ਛੁੱਟੀ ਕਦੋਂ ਆ?
ਛੁੱਟੀ ਤਾਂ ਅਜੇ ਹੈ ਨਹੀਂ, ਐਤਵਾਰ ਹੀ ਆ।
ਤੂੰ ਐਤਵਾਰ ਯਾਰ ਛੁੱਟੀ ਆ ਤੇ ਫਿਰ ਉਹ ਝੋਨੇ ਦੇ ਵਿਰਲਾ ਵਿਰਲਾ ਜਿਹਾ ਕੱਖ ਵਾ, ਬੂਟੇ ਫੜ ਲਾਂਗੇ।
ਮੈਂ ਨਹੀਂ ਬੂਟੇ ਬਾਟੇ ਕੱਢਣੇ, ਮੇਰੀ ਤੇ ਦਾਦੂ ਨੇ ਬੇਇੱਜ਼ਤੀ ਕਰਾ ਕੇ ਰਾਤੀ ਸਾਰਿਆਂ ਸਾਹਮਣੇ।
ਕਿਉਂ, ਦਾਦੂ ਨੇ ਤੈਨੂੰ ਕੀ ਕਹਿ ਤਾ?
ਉਹ ਕਰਨ ਸੀ ਉੱਥੇ ਕਿਤੇ ਮਿਲਿਆ ਤੇ ਕਰਨ ਦੀ ਵਾਹਵਾ ਬੇਇੱਜ਼ਤੀ ਕੀਤੀ ਤੇ ਕਰਨ ਮੈਨੂੰ ਦੱਸਣ ਡਿਆ।
ਉਹ ਨਹੀਂ, ਓਦਾਂ ਮਾੜੀ ਮੋਟੀ ਉਹਨੇ ਗੱਲ ਕੀਤੀ ਆ, ਕੋਈ ਗੱਲ ਨਹੀਂ ਕੀਤੀ ਕਰਨ ਨੂੰ ਉਹਨੇ।
ਉਹ ਕਰਨ ਮੈਨੂੰ ਕਹਿਣ ਡਿਆ ਸੀ ਕਿ ਮੇਰੀ ਵਾਹਵਾ ਬੇਇੱਜ਼ਤੀ ਕੀਤੀ ਹੈ ਉਹਨੇ, ਤਾਂ ਹੁਣ ਮੇਰੀ ਸਕੂਲੇ ਤੇ ਗਿਆ ਤੇ ਉਹਨੇ ਮੇਰੀ ਬੇਇੱਜ਼ਤੀ ਕਰ ਦੇਣੀ।
ਏਡੀ ਤੇਰਾ ਦਾਦੂ ਨਿਆਣਾ ਵਾ?
ਉਹ ਦਾਦੂ ਤੇ ਹੈਗਾ ਤੇ ਚੰਗਾ ਵਾ, ਮੈਂ ਤੇ ਆਪ ਇਹੋ ਡਿਆ ਸੋਚਣ।
ਆਹੋ, ਦਾਦੂ ਨੇ ਉਹਨੂੰ ਕੀ ਗਲਤ ਕਹਿ ਦੇਣਾ ਸੀ?
ਹੁਣ ਮੈਨੂੰ ਪਤਾ ਨਹੀਂ, ਉਹਨੇ ਤੇ ਹੁਣ ਮੈਨੂੰ ਏਦਾਂ ਕਿਹਾ। ਮੰਮੀ ਨੂੰ ਵੀ ਕਿਤੇ ਫੋਨ ਆਇਆ ਵਾ।
ਉਹ ਆਇਆ ਸੀ, ਮੈਨੂੰ ਪਤਾ ਤੇਰੀ ਮੰਮੀ ਨੂੰ ਫੋਨ ਆਇਆ ਸੀ, ਪਰ ਏਦਾਂ ਨਹੀਂ, ਉਹਨੇ ਓਦਾਂ ਕਿਤੇ ਕਿਹਾ ਹੋਣਾ ਵੀ ਤੂੰ ਗੇੜੀਆਂ ਗੂੜੀਆਂ ਮਾਰਦਾ ਜ਼ਿਆਦਾ ਵਾ, ਸਮਾਂ ਨਹੀਂ ਚੰਗਾ, ਤੂੰ ਵੀ ਨਾ ਕਿਤੇ ਜਾਇਆ ਹੋਇਆ ਕਰ ਕੱਲਾ। ਹਾਂ, ਗੱਲਾਂ ਮੇਰੇ ਹਿਸਾਬ ਨਾਲ ਕਹੀਆਂ ਹੋਣੀਆਂ ਉਹਨੇ।
ਗੇੜੀਆਂ ਤੇ ਕੀ ਮਾਰਦਾ ਵਾ।
ਆਹੋ, ਤੇ ਪਤਾ ਆਪਾਂ ਵੇਖ, ਜੇ ਆਪਾਂ ਹੁਣ ਦਾਦੂ ਤੇਰੇ ਨੇ ਵੀ ਹਰਜੀਤ ਨਾਲ ਕਾਗਜ਼ ਵੇਚ ਬਾਹਰ ਤੈਨੂੰ ਖੜਨਾ ਹੁੰਦਾ ਆ, ਹੁਣ ਸਾਨੂੰ ਤਾਂ ਲਾਲਚ ਵਾ।
ਤੇ ਕਾਗਜ਼ ਤੇ ਲਾਏ ਹੋਏ ਦਾਦੂ?
ਆਹ ਤੇ ਕਿਹਾ ਉਹਨੇ ਕੀਤੀ ਗੱਲ, ਉਹ ਕਹਿੰਦਾ ਹਰਜੀਤ ਨਾਲ ਦਾ ਆਊਗਾ ਫੋਨ ਤੇ ਭੇਜ ਦੇਣੀ ਸਪਾਂਸਰ ਉਹਨਾਂ ਨੂੰ, ਆਪਾਂ ਕਾਗਜ਼ ਪੱਤਰ ਦੇ ਦੇਣੇ ਇਹਨਾਂ ਨੂੰ। ਮੈਂ ਦੇ ਦੇਣਾ ਕੱਲ੍ਹ ਨੂੰ ਕਾਗਜ਼ ਪੱਤਰ ਤੇਰੇ, ਪਾਸਪੋਰਟ ਦਾ ਦੇ ਦੇਣਾ।
ਦੇ ਦੇਣਾ ਕੱਲ੍ਹ?
ਆਹੋ, ਦੇ ਦਿੰਦੇ ਆ ਫਿਰ ਕੱਲ੍ਹ ਨੂੰ ਕਿ। ਐਵੇਂ ਨਹੀਂ ਕਿਸੇ ਦੇ ਪਿੱਛੇ ਲੱਗੀਦਾ ਹੋਈਦਾ।
ਚਲੋ ਠੀਕ ਆ, ਐਤਵਾਰ ਕੱਢ ਲਾਂਗੇ।
ਠੀਕ ਆ।
ਇੱਕ ਮੈਂ ਉੱਥੋਂ ਖਪਿਆ ਆਇਆ ਬੰਦੇ ਨਾਲ, ਸਾਰਾ ਪਾਣੀ ਕੱਢ ਲਿਆ ਝੋਨੇ ਦਾ। ਇੱਕ ਇਹ ਤਪਿਆ ਫਿਰਨ ਡਿਆ ਅਗਾੜੀ। ਪਹਿਲਾਂ ਮੈਂ ਚਾਚੇ ਨਾਲ ਗੱਲ ਕਰ ਹੀ ਲਵਾਂ। ਚਾਚਾ, ਬੈਠਾ ਵਾਂ?
ਓ ਆ ਜਾ।
ਜ਼ਿਆਦਾ ਝੋਕ ਲੱਗ ਗਈ ਏ।
<laughs> ਕੋਈ ਨਹੀਂ। ਹੋਰ?
ਹੋਰ ਵਧੀਆ, ਠੀਕ ਆ।
ਕਿੱਧਰੋਂ ਆਇਆ ਵਾ ਤੂੰ? ਬੜਾ ਮੁੜਕੋ ਮੁੜਕੀ ਹੋਇਆ।
ਮੁੜਕੋ ਮੁੜਕੀ ਚਾਚਾ ਕੀ ਹੋਣਾ?
ਹਾਂ।
ਅੱਜ ਜੀਤੇ ਹੋਣਾਂ ਨੇ ਸਾਰੀ ਵੱਟ ਬੰਨ੍ਹ ਕੇ ਤੋੜ ਕੇ ਤੇ ਪਾਣੀ ਕੱਢ ਲਿਆ ਸਾਰਾ ਸਾਡਾ।
ਪਾਣੀ ਕੱਢ ਲਿਆ?
ਆਹੋ, ਪਰਸੋਂ ਚੌਥ ਦੇ ਖਾਦਾਂ ਪਾਈਆਂ, ਦਵਾਈਆਂ ਪਾਈਆਂ, ਮਹਿੰਗੇ ਪੈ ਗਏ।
ਇਹਨਾਂ ਦੀ ਕਿੱਦਾਂ ਜੁਰਤ ਪੈ ਗਈ ਸਾਡਾ ਪਾਣੀ ਤੋੜਨ ਦੀ ਪਈ?
ਮੈਂ ਤੇ ਪੁੱਛਿਆ ਤੇ ਗਲ ਨੂੰ ਪੈਣ ਡਏ ਯਾਰ।
ਮੈਂ ਕਰਾਂ ਪਤਾ ਇਹਨਾਂ ਦਾ?
ਤੇ ਕਰਨਾ ਹੀ ਪੈਣਾ ਪਤਾ।
ਹੈਂ?
ਪਤਾ ਕਰਨਾ ਹੀ ਪੈਣਾ, ਪੁੱਛਣਾ ਵੀ ਮੈਂ ਤੇ ਖਪਦਾ ਆਇਆ ਇਹਨਾਂ ਨਾਲ।
ਉਹ ਤੇ ਖਾਦਾਂ ਪਈਆਂ ਸੀ।
ਮਹਿੰਗੇ ਭਾਅ ਦੇ, ਉਹ ਤੇ ਮੈਂ ਕਿਹਾ ਵੀ ਮਹਿੰਗੇ, ਪਹਿਲਾਂ ਮਿਲਦੀ ਨਹੀਂ ਯੂਰੀਆ, ਖਾਦ ਨਹੀਂ ਮਿਲਦੀ, ਮਸਾਂ ਲੱਭੀ ਤੇ ਪਾਈ।
ਇਹਨਾਂ ਨੇ ਏਦਾਂ ਰੁੱਖ ਨਹੀਂ ਆਉਣਾ। ਇਹਨਾਂ ਛਿੱਤਰ ਦੇ ਯਾਰ ਆ ਜਿਹੜੇ, ਛਿੱਤਰ ਨਾਲ ਹੀ ਰੁੱਖ ਆਉਣੇ ਆ ਇਹ।
ਉਹੀ ਗੱਲ ਕਿ ਉਹ ਜਿਹੜਾ ਰੱਖਿਆ ਭੈਣ ਭਈਆ ਜਿਹਾ ਅਗਾੜੀ ਕਰ ਦਿੰਦੇ ਉਹਨੂੰ।
ਉਹ ਕਾਲਾ ਜਿਹਾ ਜਿਹੜਾ?
ਆਹ।
ਉਹਦੇ ਚਪੇੜਾਂ ਮਾਰਨੀਆਂ ਵੱਟ ਵੱਟ ਮੂੰਹ ਤੇ।
ਮੈਂ ਤਾਂ ਬਥੇਰਾ ਖਪਦਾ ਆਇਆ ਵਾਂ।
ਕੋਈ ਨਹੀਂ, ਮੈਂ ਜਾਨਾ, ਕਰਦਾ ਪਤਾ।
ਤੇ ਕਰਨਾ ਮੈਂ ਚਾਚਾ, ਜਾ ਕੇ ਪੁੱਛੀਏ ਸਾਰੇ ਇਹਨਾਂ ਨੂੰ।
ਹੈਂ?
ਬੰਦੇ ਇਕੱਠੇ ਕਰੀਏ।
ਬੰਦੇ ਕਾਹਨੂੰ ਇਕੱਠੇ ਕਰਨੇ ਆ?
ਹਾਂ।
ਮੈਂ ਇਹ ਮਾੜਾ ਵਾਂ?
ਨਹੀਂ, ਨਹੀਂ, ਚਾਰ ਬੰਦੇ, ਚਾਰ ਬੰਦੇ ਤੇ ਬੰਦੇ ਝੂਠਾ ਕਰਾਂਗੇ ਇਹਨਾਂ ਨੂੰ।
ਸਾਹਮਣੇ ਉਦਾਂ ਹੀ ਮੈਂ ਕਰ ਆਉਣੇ ਬਥੇਰੇ। ਇਹਨਾਂ ਦੀ ਜੁਰਤ ਕਿੱਦਾਂ ਪੈ ਗਈ ਬਈ ਕਿਸੇ ਦੀ ਵੱਟ ਤੋੜਨ ਦੀ? ਅਸੀਂ ਤਾਂ ਖਾਦਾਂ ਪਾਈਆਂ, ਸਾਡੀ ਸਾਰੀ ਖਾਦ ਰੁੜ੍ਹ ਗਈ ਹੋਣੀ ਉਧਰ।
ਸਾਰੀ, ਸਾਰੀ। ਮੈਂ ਤੁਪਕਾ ਪਾਣੀ ਦੇ ਵਿੱਚ ਪਾਣੀ ਦੇ।
ਮਾਸਾ ਨਹੀਂ ਰਹਿ ਗਿਆ ਹੁਣ?
ਮਾਸਾ ਨਹੀਂ।
ਵੀ ਹੈ ਸ਼ਰਮ ਇਹਨਾਂ ਬੰਦਿਆਂ ਨੂੰ, ਲੋਕਾਂ ਨੂੰ ਓਏ।
ਇੰਨਾ ਖਰਚਾ।
ਕੀ ਗੱਲ, ਇਹਨਾਂ ਦਾ ਝੋਨਾ ਜ਼ਿਆਦਾ ਪਿਆਰਾ ਵਾ?
ਕੀ ਪਤਾ।
ਅਸੀਂ ਜਿਹੜੇ ਪਾਣੀ ਲਾਉਣ ਡਏ, ਰਾਤ ਬਰਾਤੇ ਤੁਰੇ ਫਿਰਦੇ ਬੰਨੇ ਤੇ, ਕੀ ਗੱਲ, ਅਸੀਂ ਉਹ ਉਦਾਂ ਹੀ ਤੁਰੇ ਫਿਰਦੇ, ਇਹਨਾਂ ਨੂੰ ਬੰਦਾ ਪੁੱਛੇ।
ਅਜੇ ਰੋਜ਼ ਫੇਰਾ ਮਾਰੀਦਾ, ਪਤਾ ਨਹੀਂ ਕਿਹੜੇ ਵੇਲੇ ਬੰਨੇ ਤੇ ਬੈਠੇ ਹੁੰਦੇ ਕਿਤੇ ਜਦੋਂ।
ਕਿਹੜੀ ਪੈਲੀ ਦਾ ਤੋੜਿਆ ਵਾ, ਤੇਰੇ ਵਾਲੀ ਦਾ ਕਿ ਮੇਰੇ ਵਾਲੀ ਦਾ?
ਉਹ ਸਾਡੇ ਵਾਲੀ ਦਾ।
ਅੱਛਾ, ਉਹ ਤੁਹਾਡੇ ਵਾਲੀ ਦਾ?
ਆਹ।
ਅੱਛਾ, ਅੱਛਾ।
ਚੱਲ ਫੇਰ ਚੱਲੀਏ, ਪੁੱਛੀਏ ਉਹਨਾਂ ਨੂੰ।
ਉਹ ਘਰੇ ਆ?
ਆਹੋ, ਘਰੇ ਹੀ ਆ।
ਪਤਾ ਕੀ ਗੱਲ ਆ?
ਬੰਦੇ ਹੋਰ ਵੀ ਕਰ ਲਈਏ ਇਕੱਠੇ, ਮੈਂ ਕਹਿੰਦਾ ਦੋ ਚਾਰ।
ਉਹ ਚਲੋ ਬੰਦਿਆਂ ਦੀ ਛੱਡ ਪਰਾਂ ਤੂੰ, ਮੈਂ ਆਪੇ ਪੁੱਛ ਲੂੰ ਉਹਨੂੰ, ਕੋਈ ਨਹੀਂ। ਤੱਤੇ ਨਹੀਂ ਹੋਈਦਾ ਹੁੰਦਾ, ਕੋਈ ਗੱਲ ਨਹੀਂ ਗੀ। ਪਤਾ ਕੀ ਗੱਲ ਆ? ਹੁਣ ਮੈਂ ਆਪਣੇ ਮਨ ਨਾਲ ਸੋਚਿਆ ਵਾ ਵੀ ਇੱਕ ਤੇ ਗਵਾਂਢ ਮੱਥਾ, ਗਵਾਂਢ ਮੱਥੇ ਨਾਲ ਸਿਆਣੇ ਆਂਹਦੇ ਆ ਵੀ ਵਿਗਾੜੀ ਦਾ ਨਹੀਂ ਹੁੰਦਾ।
ਇਹੋ ਜਿਹਾ ਗਵਾਂਢ ਮੱਥੇ ਨੂੰ ਕੀ ਕਰਨਾ ਵਾ, ਜਿਹਨੇ ਜਿਹੜਾ ਨੁਕਸਾਨ ਹੀ ਕਰੀ
ਚੱਲ ਕੋਈ ਨਹੀਂ, ਉਦਾਂ ਉਹਨੂੰ ਸਮਝਾ ਲਾਂਗੇ, ਪਿਆਰ ਨਾਲ ਸਮਝਾਵਾਂਗੇ ਵੀ ਆਪਣੇ ਭਈਏ ਨੂੰ ਸਮਝਾ ਲਓ, ਇਹ ਸਾਡੇ ਪਾਣੀ ਤੋੜਦੇ ਆ। ਉਹ ਨਹੀਂ, ਮੈਂ ਆਪੇ ਗੱਲ ਕਰ ਲੂੰਗਾ, ਕਿਉਂਕਿ ਸਿਆਣਿਆਂ ਦੀ ਜਿਹੜੀਆਂ ਗੱਲਾਂ ਨਾ, ਉਹ ਸੱਚੀਆਂ ਹੁੰਦੀਆਂ। ਵੀ ਇਹਨਾਂ ਨਾਲ ਗਵਾਂਢ ਨਾਲ ਨਹੀਂ, ਕਿਉਂਕਿ ਉਹ ਤੈਨੂੰ ਪਤਾ ਮੇਰੇ ਨਾਲ ਬਹਿਣ ਖਲੋਣਾ ਬੰਦੇ ਦਾ।
ਹਾਂ, ਤੇ ਬਹਿਣ ਵਾਲੇ ਬੰਦੇ ਨਾਲ ਏਦਾਂ ਕਰੀਦਾ ਫਿਰ?
ਨਹੀਂ, ਨਹੀਂ, ਹੁਣ ਕੀ ਪਤਾ ਉਹਨੂੰ ਪਤਾ ਵਾ ਕਿ ਨਹੀਂ ਪਤਾ। ਇਹ ਤੇ ਭਈਏ ਦੇ ਕਾਰਨਾਮੇ ਆ ਨਾ ਇਹੋ ਜਿਹੇ। ਉਹਨੂੰ ਦੱਸ ਦਿੰਦੇ ਵੀ ਭਾਊ ਮਾੜਾ ਜਿਹਾ ਵੇਖੀਂ ਆ, ਭਈਏ ਨੂੰ ਸਮਝਾ ਮਾੜਾ ਜਿਹਾ, ਇਹਨੇ ਪਤਾ ਨਹੀਂ ਪੀਤੀ ਪਾਤੀ ਜੀ, ਕਿਤੇ ਪੈਰ ਪੂਰ ਵੱਜ ਗਿਆ ਹੋਊਗਾ ਜਾਂ ਤਾਂ ਟੁੱਟ ਗਿਆ।
ਐਡਾ ਚਲਗਲਾ ਪਾਇਆ ਉਹਨਾਂ ਨੇ ਕਹੀਆਂ ਨਾਲ ਟੱਪ ਨਾਲ।
ਟੱਪ ਨਾ ਪਾਇਆ ਵਾ?
ਆਹੋ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿ ਦੂੰਗਾ। ਮੈਂ ਆਖਣਾ ਵੀ ਇਹਦੇ ਭਈਏ ਨੂੰ ਜਰਾ ਸਮਝਾ, ਇਹਨੂੰ ਕਹਿ ਵੀ ਜੇ ਵੱਟ ਬੰਨੇ ਰਾਤ ਤੁਰੇ ਫਿਰਨਾ ਵਾ ਨਾ, ਕਿਸੇ ਦਾ ਪਾਣੀ ਤੋੜਨਾ, ਇਹ ਮਾੜੀ ਗੱਲ ਵਾ।
ਸਾਰੀ ਗਰਮੀ, ਇੰਨੀ ਗਰਮੀ ਚ ਮੈਂ ਤੇ ਉਹਦੇ ਨੇ ਮਸਾਂ।
ਉਹ ਤਰ੍ਹਾਂ ਕਿਤੇ ਪੀਤੀ ਖਾਧੀ ਜੀ ਮਾਮੇ ਨੇ ਵੱਢਣਾ ਕੋਈ ਹੁੰਦਾ ਤੇ ਵੱਟ ਸਾਡੇ ਵਾਲੀ ਵੱਟ ਤੇਰੇ ਵਾਲੀ ਵੱਢ ਦਿੱਤੀ ਹੋਣੀ ਆ। ਕੋਈ ਗੱਲ ਨਹੀਂ ਗੀ। ਲੜੀ ਦਾ ਖਾਦ ਜਿਹੜੀ ਕਿ ਨਹੀਂ, ਖਾਦ ਜਿੱਥੇ ਪਾਈਏ ਨਾ, ਉੱਥੇ ਹੀ ਰਹਿੰਦੀ, ਖਾਦ ਨਹੀਂ ਖੁਰ ਕੇ ਗਾਂਹ ਜਾਂਦੀ।
ਇਹ ਵੇਖ, ਕਿਤੇ ਤਜਰਬਾ ਕਰਕੇ ਵੇਖ ਲਈਂ। ਤੂੰ ਕਦੀ ਵੇਖਿਆ ਵਾ ਵੀ ਝੋਨੇ 'ਚ ਆਪਾਂ ਖਾਦ ਪਾਈਏ, ਜਿੱਥੇ ਫਾੜ ਲੰਘ ਜਾਂਦੀ, ਲੰਘ ਜਾਂਦੀ, ਥਾਂ ਛੱਡ ਦਈਏ ਤੇ ਉੱਥੇ ਥਾਂ ਝੋਨਾ ਖੱਟਾ ਹੁੰਦਾ ਤੇ ਜਿੱਥੋਂ ਦੀ ਫਾੜ ਲੰਘੀ ਹੁੰਦੀ ਕਾਲਾ ਹੁੰਦਾ ਝੋਨਾ।
ਆਹੋ, ਇਹ ਇਹ ਤੇ ਗੱਲ ਹੈਗੀ।
ਖਾਦ ਨਹੀਂ ਖੁਰਦੀ ਹੁੰਦੀ। ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ, ਚੰਗਾ, ਤੂੰ ਨਾ ਬਹੁਤਾ ਤੱਤਾ ਹੋ। ਹੋਰ?
ਹੋਰ ਇੱਕ ਚਾਚਾ, ਉਹ ਸੱਚ ਉਹਦੇ ਦਾ ਯਾਰ ਕਰਨ ਜਿਹੜਾ ਵਾ, ਉਹਨੂੰ ਕੀ ਕਿਹਾ ਸੀ ਤੂੰ? ਉਹ ਪਤਾ ਨਹੀਂ ਕੀ ਕਹਿ ਰਿਹਾ ਵੀ ਦਾਦਾ ਮਿਲਿਆ ਸੀ ਤੇ ਉਹਦੇ ਬੜਾ ਗਰਮ ਹੋਣ ਡਿਆ ਸੀ ਮੇਰੇ ਨਾਲ।
ਉਹ ਛੱਡ ਪਰਾਂ, ਉਹ ਲੋਫਰ ਮੁੰਡਾ, ਉਹਦੇ ਮਗਰ ਲੱਗਣਾ। ਉਹਦੇ ਵੇਖਿਆ ਨੀ ਮੁੰਡਾ ਕਦੀ ਐਨੂੰ ਗੇੜੀਆਂ ਮਾਰਦਾ, ਕਦੀ ਐਨੂੰ ਮਾਰਦਾ, ਅਸੀਂ ਆਪਣੇ ਮੁੰਡਾ ਖਰਾਬ ਕਰਕੇ ਬਹਿਣਾ।
ਮੈਂ ਵੀ ਕਿਹਾ ਇਹਨਾਂ ਨੂੰ, ਮੈਂ ਕਿਹਾ ਨਹੀਂ ਵੀ ਇਹ ਹੈਗੇ ਏਦਾਂ।
ਹੈ
ਚਾਚਾ ਕਹਿ ਨਹੀਂ ਸਕਦਾ, ਮੈਂ ਚਾਚੇ ਨੂੰ ਮਾੜਾ ਕੀ ਕਹਿ ਦੇਣਾ।
ਤੂੰ ਤੇ ਰਹਿੰਦਾ ਵਾ ਕੰਮ ਧੰਦੇ 'ਚ, ਮੈਂ ਤੇ ਵੇਹਨਾ ਉਹ ਮੁੰਡੇ ਨੂੰ, ਉਹਦੇ ਮੋਢਿਆਂ ਦੀ ਥੁੱਕਦਾ ਫਿਰਦਾ। ਤੇ ਅਸੀਂ ਆਪਣਾ ਮੁੰਡਾ ਖਰਾਬ ਕਰਨਾ ਵਾ?
ਆਹੋ, ਇਹ ਤਾਂ ਗੱਲ ਹੈ ਹੀ ਆ ਵੀ
ਉਹ ਆਣ ਕੇ ਐਵੇਂ ਮੁੰਡੇ ਸਾਡੇ ਨੂੰ ਚੁੱਕਦਾ ਰਹਿੰਦਾ, ਗਲਤ ਗੱਲਾਂ ਕਰਦਾ। ਉਹਨੂੰ ਮੈਂ ਇਹੋ ਗੱਲ ਆਖੀ, ਮੈਂ ਕਿਹਾ ਤੂੰ ਕਾਕਾ ਜਾਣਾ ਜਾ, ਮੈਂ ਮੁੰਡਾ ਘਲਾਉਣਾ ਆਪਣਾ, ਮੈਂ ਆਪੇ ਘਲਾ ਲੂੰਗਾ, ਤੈਨੂੰ ਫਿਕਰ ਕਰਨ ਦੀ ਮੈਂ ਕਿਹਾ ਲੋੜ
ਚਾਚਾ ਤੂੰ ਘਲਾਉਣਾ ਵਾ, ਤੈਨੂੰ ਫਿਕਰ ਵਾ।
ਆ ਫਿਕਰ, ਉਹੋ ਤੇ ਗੱਲ ਮੈਂ ਆਹਨਾ। ਮੈਂ ਕਿਹਾ ਵੀ ਤੂੰ ਕੌਣ ਹੋਵੇ ਕਿਸੇ ਦੀ ਘਰ 'ਚ ਆਣ ਕੇ ਦਖਲਅੰਦਾਜ਼ੀ ਕਰਨ ਦਾ? ਤੈਨੂੰ ਨਹੀਂ ਕੋਈ ਹੱਕ ਵੀ ਹੈਗਾ।
ਚਾਚਾ ਫਿਰ ਏਦਾਂ ਮੈਂ ਗੱਲ ਕਰੀਂ ਉਹਦੇ ਨਾਲ ਜ਼ਰੂਰ, ਮੈਨੂੰ ਬੜਾ ਗੁੱਸਾ ਚੜ੍ਹਨ ਡਿਆ ਈ ਉੱਤੇ।
ਉਹ ਚੱਲ ਤੂੰ ਨਾ ਤੱਤਾ ਹੋ, ਕੋਈ ਨਹੀਂ ਮੈਂ ਕਰ ਲੂੰਗਾ ਗੱਲ।
ਹਾਂ, ਕਰੀਂ ਗੱਲ ਜ਼ਰੂਰ।
ਚਿੰਤਾ ਨਾ ਕਰ। ਹਾਂ। ਨਾ, ਕੋਈ ਨਹੀਂ, ਕਰ ਦੂੰਗਾ। ਦੱਸ, ਹੁਣ ਮੈਂ ਤੇਰੇ ਪਾਣੀ ਬਦਲੇ, ਮੈਂ ਘੁੱਟ ਬਦਲੇ ਮੈਂ ਆਪਣੇ ਯਾਰ ਦੋਸਤ ਨਾਲ ਵਿਗਾੜ ਕੇ ਬਹਿ ਜਾਂ। ਚੱਲ ਕੋਈ ਨਹੀਂ, ਇਹਨੂੰ ਮੈਂ ਕਹਿ ਤੇ ਦਿੱਤਾ, ਮੈਂ ਆਖ ਦੂੰਗਾ ਉਹਨੂੰ, ਮੈਂ ਕੀ ਆਖਣਾ।
ਚਾਚੇ ਦਾ ਵੀ ਨਹੀਂ ਪਤਾ ਲੱਗਦਾ, ਪਹਿਲਾਂ ਕਿੱਡੀ ਬੜਕ ਮਾਰੀ ਤੇ ਜਦੋਂ ਮੈਂ ਕਿਹਾ ਮੇਰੀਆਂ ਪੈਲੀਆਂ ਚੋਂ ਨਿਕਲਿਆ ਵਾ ਤੇ ਫਿਰ ਠੰਡੇ ਪੈ ਗਏ ਈ। ਪਤਾ ਨਹੀਂ ਕਿੱਦਾਂ ਦੀਆਂ ਗੱਲਾਂ, ਚਾਚੇ ਦੀ ਸਮਝ ਨਹੀਂ ਲੱਗਦੀ ਕੋਈ।
ਕੱਲੇ ਗੱਲਾਂ ਕਰਨ ਡਏ ਤੁਸੀਂ?
ਆਹੋ, ਗੱਲਾਂ ਗੁੱਲਾਂ ਕੀ ਕਰਨੀਆਂ ਵਾ।
ਹਾਂ।
ਮੈਂ ਕਿਹਾ ਇਹਦਾ ਫੇਰਾ ਮਾਰਨ ਬੰਨੇ ਬੰਨੇ।
ਅੱਛਾ।
ਤੇ ਜੀਤੇ ਹੋਣਾਂ ਨੇ ਸਾਰਾ ਪਾਣੀ ਕੱਢਿਆ ਜੀ, ਵੱਟ ਤੋੜ ਕੇ ਸਾਡਾ।
ਪਾਣੀ ਕੱਢ ਲਿਆ ਉਹਨਾਂ ਨੇ?
ਆਹ।
ਤੇ ਕਿਹਾ ਨਹੀਂ ਤੁਸੀਂ ਉਹਨਾਂ ਨੂੰ?
ਕਿਹਾ ਬਥੇਰਾ, ਪਰ ਉਹ ਵੇਖ ਜਾਂਦੇ ਤੇ ਨਹੀਂ, ਇਹ ਚੂਹੇ ਨੇ ਰੁੱਡ ਪਾ ਤੀ ਚੂਹੇ ਨੇ। ਮੈਂ ਕਿਹਾ ਚੂਹੇ ਨੇ ਪਾਈ, ਜਿੱਦਾਂ ਕਹੀ ਨਾਲ ਨਹੀਂ ਤੋੜਿਆ ਹੁੰਦਾ ਏਦਾਂ ਇਹ।
ਅੱਛਾ।
ਹਾਂ। ਤੇ ਮੈਂ ਚੱਲ ਗਿਆ ਚਾਚੇ ਵੱਲ।
ਹਾਂ।
ਮੈਂ ਚਾਚੇ ਨੂੰ ਕਿਹਾ ਮੈਂ ਚਾਰ ਬੰਦੇ ਇਕੱਠੇ ਕੀਤੇ ਤੇ ਤੇਰੀ ਇਹਨੂੰ। ਤੇ ਚਾਚਾ ਕਹਿੰਦਾ ਬੰਦੇ ਚਾਰ ਇਕੱਠੇ ਕੀ ਕਰਨੇ ਆ ਤੂੰ, ਉਹਨੂੰ ਮੈਂ ਆਪੇ ਕਰ ਲੂੰਗਾ ਗੱਲ ਉਹਦੇ ਨਾਲ।
ਆਪੇ ਕੀ ਗੱਲ ਕਰ ਲੈਣੀ, ਜੇ ਤੁਹਾਡੀ ਨਹੀਂ ਸੁਣੀ ਤੇ ਚਾਚੇ ਦੀ ਕੀ ਸੁਣਨੀ ਆ? ਬੰਦੇ ਦੇ ਵਿੱਚ ਝੂਠਾ ਪਾਓ ਉਹਨਾਂ ਨੂੰ।
ਆਹੋ, ਮੈਂ ਤਾਂ ਬਥੇਰਾ ਕਿਹਾ, ਪਰ ਚਾਚਾ ਕਹਿੰਦਾ ਨਹੀਂ, ਇਹ ਕਹਿੰਦਾ ਕੋਈ ਨਹੀਂ, ਮੈਂ ਕਰੂੰਗਾ ਗੱਲਬਾਤ।
ਅਜੇ ਥੋੜੇ ਦਿਨ ਹੋ ਗਏ ਖਾਦਾਂ ਪਾਉਂਦੇ ਫਿਰਦੇ ਆ ਤੇ ਸਾਰੀਆਂ ਖਾਦਾਂ, ਖਾਦ ਖੂਦ ਨਿਕਲ ਗਈ ਹੋਣੀ ਫਿਰ।
ਆਹੋ, ਤੇ ਚਾਚਾ ਕਹਿੰਦਾ ਜਿਹੜਾ ਖਾਦ ਵਾ, ਖਾਦ ਨਹੀਂ ਨਿਕਲਦੀ ਹੁੰਦੀ, ਕਹਿੰਦਾ ਖਾਦ ਜਿੱਥੇ ਪੈ ਗਈ ਉੱਥੇ ਹੀ, ਕਹਿੰਦਾ ਉਹਦਾ ਅਸਰ ਤੇ ਉੱਥੇ ਰਹਿੰਦਾ, ਕਹਿੰਦਾ ਖਾਦ ਥੋੜ੍ਹੀ ਨਿਕਲਣੀ।
ਤੇ ਖਾਦ ਦਾ ਅਸਰ ਪਾਣੀ ਦੇ ਵਿੱਚ ਨਾ, ਖਾਦ ਜਦੋਂ ਪਾਣੀ ਦੇ ਵਿੱਚ ਘੁਲੀ ਆ ਤੇ ਰੁੜ ਕੇ ਦੂਜਿਆਂ ਦੇ ਚਲੇ ਗਈ ਤੇ ਉਹਨਾਂ ਦੇ ਅਸਰ ਹੋਣਾ, ਤੁਹਾਡੀ ਪੈਲੀ 'ਚ ਥੋੜੀ ਹੋਣਾ ਵਾ।
ਚਲ ਹੁਣ ਕੀ ਕਰੀਏ, ਕੱਢ ਲੈਣਾ, ਚਾਚਾ ਆਪੇ ਪੁੱਛੂਗਾ ਹੀ ਉਹਨਾਂ ਨੂੰ। ਕਹਿੰਦਾ ਤਾਂ ਹੈਗਾ ਮੈਂ ਝੂਠਾ ਕਰਕੇ ਆਉਣਾ।
ਤੇ ਉਹਦੇ ਆਇਆ ਸੀ ਖਪਿਆ ਵਿਚਾਰਾ।
ਕੀ ਆਂਦਾ? ਉਹ ਤੇ ਮੈਨੂੰ ਬਾਹਰ ਟੱਕਰਿਆ ਤੇ ਬਾਹਰ ਮਿਲਣਾ ਆਹ, ਤੇ ਮੈਨੂੰ ਬੜਾ ਔਖਾ ਜਿਹਾ ਬੋਲਿਆ ਉਹ ਤੇ।
ਤੁਹਾਨੂੰ ਮਿਲ ਪਿਆ ਵਾ?
ਉਹ ਮੈਂ ਕਿਹਾ ਚੱਲ ਤੈਨੂੰ ਛੁੱਟੀ ਕਿਤੇ ਨਾਲ ਵੀ ਕੱਖ ਕੱਢਣਾ ਵਾ ਝੋਨੇ ਚੋਂ। ਪਹਿਲਾਂ ਤਾਂ ਕਹਿੰਦਾ ਮੈਂ ਨਹੀਂ ਕੱਢਣਾ ਕੁੱਟਣਾ ਇਹ।
ਅੱਛਾ।
ਆਹੋ।
ਆ ਤੇ ਨਿਆਣੇ ਨੇ ਫਿਰ ਕੀ ਕਰਨਾ, ਜਦੋਂ ਨਿਆਣੇ ਦੀ ਹਰ ਥਾਂ ਬੇਇੱਜ਼ਤੀ ਹੋਣੀ ਆ ਤੇ ਫਿਰ ਫਾਇਦਾ ਕੀ ਆ? ਨਾ ਚਾਚੇ ਨਾਲ ਕੰਮ ਕਰਨ ਦਾ ਕੋਈ ਫਾਇਦਾ ਵਾ? ਤੇ ਤੁਸੀਂ ਨਾ, ਮੈਂ ਇੱਕ ਗੱਲ ਹੈਗੀ ਆ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਇੱਕ ਵਾਰ ਨਾ ਪੁੱਛ ਲਓ ਕਲੀਅਰ ਵੀ ਸਾਡੇ ਮੁੰਡੇ ਨੂੰ ਭੇਜਣਾ ਵਾ ਕਿ ਨਹੀਂ ਭੇਜਣਾ, ਹਨਾ? ਜੇ ਨਹੀਂ ਭੇਜਣਾ ਤੇ ਤੁਸੀਂ ਕਿਉਂ ਚਮਚਾਗਿਰੀ ਇਹਨਾਂ ਦੀ ਕਰੀ ਜਾਂਦੇ ਆ, ਬੁੱਤੀਆਂ ਕੱਢੀ ਜਾਂਦੇ ਆ ਤੁਸੀਂ? ਨਾਲ ਹੀ ਮੁੰਡੇ ਨੂੰ ਲਾਇਆ ਵਾ। ਹੁਣ ਤੇ ਉਹ ਗਾਂਹ ਜਿੱਥੇ ਜਿੱਥੇ ਜਿਹਦੀ ਯਾਰੀ ਦੋਸਤ ਸੀ ਉੱਥੇ ਤੱਕ ਪਹੁੰਚਣ ਲੱਗ ਪਏ ਆ।
ਤੇ ਮੈਂ ਚਾਚੇ ਨਾਲ ਕੀਤੀ ਤਾਂ ਹੈਗੀ ਗੱਲ ਵੀ ਤੂੰ ਕਰਨ ਨੂੰ ਕੀ ਕਿਹਾ ਤੂੰ? ਉਹ ਤੇ ਕਹਿੰਦਾ ਮੈਂ ਤੇ ਕੁਛ ਨਹੀਂ ਕਿਹਾ, ਕਹਿੰਦਾ ਉਹ ਤੇ ਕਹਿੰਦਾ ਵੀ ਤੂੰ ਤੇ ਕੰਮ ਕੁੱਤਾ ਦਿਲ ਕਰੀਦਾ, ਕਹਿੰਦਾ ਵੀ ਉਹ ਫਿਰਦਾ ਫੁਰਦਾ ਬੜਾ ਵਾ। ਤੇ ਕਹਿੰਦਾ ਮੈਂ ਤੇ ਕਿਹਾ ਵੀ ਤੂੰ ਆਪਾਂ ਮੁੰਡਾ ਆਪਣਾ ਖਰਾਬ ਕਰਨਾ ਵਾ।
ਤੇ ਉਹਨੇ ਮੁੰਡੇ ਨੇ ਕਿਹਾ ਵੀ ਕੀ ਸੀ ਪਹਿਲਾਂ ਮੈਨੂੰ ਇਹ ਦੱਸੋ, ਇਹੀ ਕਿਹਾ ਸੀ ਨਾ ਵੀ ਕਾਗਜ਼ ਲਾ ਲਾ।
ਆਹ ਤੇ ਅੱਜ ਚਾਚੇ ਨੇ ਹੁਣ ਵੀ ਕਿਹਾ ਮੈਨੂੰ, ਉਹਨੇ ਆਪ ਖੁਦ ਮੈਨੂੰ ਕਿਹਾ ਵੀ।
ਕਿੱਦਣ ਲਾਉਣੇ ਆ? ਉਹ ਤੁਹਾਨੂੰ ਕਿਹਾ ਵੀ ਲਿਆ ਕਾਗਜ਼ ਪੱਤਰ ਤੇ ਮੈਂ ਲਾਵਾਂ?
ਨਹੀਂ।
ਪੁੱਛਿਆ ਤੁਹਾਨੂੰ?
ਇਹਨਾਂ ਨੇ ਨਹੀਂ ਕਿਹਾ ਅਜੇ ਉਹਨੇ।
ਤੇ ਫੇਰ?
ਉਹ ਤੇ ਆਪ ਹੀ ਹੁਣੇ ਪਾਸਪੋਰਟ ਦੇ।
ਜੇ ਤੁਸੀਂ ਨਹੀਂ ਨਾ ਗੱਲ ਪੁੱਛਣੀ ਹੈਗੀ ਤੇ ਮੈਂ ਕਲੀਅਰ ਜਾ ਕੇ ਨਾ ਪੁੱਛ ਕੇ ਆਉਂਦੀ ਚਾਚੀ ਨੂੰ ਵੀ ਸਾਨੂੰ ਦੱਸ ਦਿਓ ਵੀ ਭੇਜਣਾ ਕਿ ਨਹੀਂ ਭੇਜਣਾ ਮੁੰਡਾ।
ਤੇ ਭੇਜਣਾ ਹੀ ਆ ਉਹਨੇ, ਹੋਰ ਕਿੰਨੇ ਭੇਜਣਾ ਵਾ?
ਫਿਰ ਅਸੀਂ ਆਪੇ ਕਿਸੇ ਏਜੰਟ ਨਾਲ ਗੱਲ ਕਰ ਲਵਾਂਗੇ। ਹੋਰ ਪੈਸੇ ਤੇ ਨਹੀਂ ਲੱਗੇ ਲਾਉਣ, ਪੈਸੇ ਤੇ ਸਾਡੇ ਸਿਰੋਂ ਹੀ ਲਵਾਉਣੇ ਉਹਨਾਂ ਨੇ।
ਪੈਸੇ ਵੀ ਲਾਉਣਗੇ, ਲਾਉਣੇ ਕਿਉਂ ਨਹੀਂ? ਚਾਚਾ ਕਹਿੰਦਾ ਲਾਉਂਗਾ ਪੈਸੇ ਮੈਂ।
ਹੈ ਨਹੀਂ ਕਿਸੇ ਨੇ ਪੈਸੇ ਲਾਉਣੇ, ਤੇ ਜੇ ਥੋੜੇ ਬਹੁਤ ਥੋੜਦੇ ਵੀ ਹੋਣਗੇ ਤੇ ਚੱਕ ਲਵਾਂਗੇ ਕਿਤੋਂ।
ਚੱਕਣੇ ਜ਼ਰੂਰ ਆ, ਜਦੋਂ ਇਹਨਾਂ ਕੋਲ ਪੈਸੇ ਹੈਗੇ ਆਪੇ ਲਾਉਣਗੇ ਹੀ, ਪੈਸੇ ਲਾਉਣੇ ਆ ਉਹਨਾਂ।
ਮੈਂ ਪੁੱਛ ਕੇ ਆਉਂਦੀ ਚਾਚੀ ਨੂੰ ਕਲੀਅਰ, ਨਾਲੇ ਮੈਂ ਉਹਦੀ ਕਰਨ ਦੀ ਗੱਲ ਕਰਕੇ।
ਖਲੋ ਤੇ ਇੱਕ ਮਿੰਟ ਬਹਿ ਜਾ ਤੂੰ ਬਈ, ਐਵੇਂ ਕਾਹਲੀ ਨਹੀਂ ਪਈਦਾ ਹੋਇਆ ਐਡਾ।
ਅਜੇ ਵੀ ਤੁਸੀਂ ਕਹੀ ਜਾਂਦੇ ਵੀ ਕਾਹਲੇ ਨਹੀਂ ਪਈਦਾ ਹੈਗਾ, ਮੈਂ ਕਹਿੰਦੀ ਤੁਹਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ। ਜੇ ਪੈਲੀ ਚੋਂ ਪਾਣੀ ਨਿਕਲ ਗਿਆ ਤੇ ਤਾਂ ਨਹੀਂ ਚਾਚੇ ਨੇ ਪੁੱਛਣ ਜਾਣਾ, ਇਹ ਮੈਂ ਆਪੇ ਪੁੱਛ ਲੂੰਗਾ ਹੌਲੀ ਸਹਿਜੇ ਨਾਲ, ਹਨਾ?
ਆ ਤੇ ਪੁੱਛੂਗਾ ਹੀ।
ਤੇ ਜੇ ਹੁਣ ਉਹ ਮੈਂ ਉਹਦਾ ਮੁੰਡੇ ਦੇ ਉਹਦਾ ਲਾਉਣ ਦਾ ਕਾਗਜ਼ ਲਾਉਣ ਦੀ ਗੱਲ ਹੁੰਦੀ ਹੈ ਤਾਂ ਵੀ ਇਦਾਂ ਕਰੀ ਜਾਂਦੇ, ਲਾਉਣੇ ਕਦੋਂ ਆ? ਮੈਨੂੰ ਤੇ ਇਹ ਨਹੀਂ ਸਮਝ ਲੱਗਦੀ। ਤੇ ਉਹਨਾਂ ਨੂੰ ਕਦੋਂ ਪੁੱਛਣਾ ਵਾ?
ਆਪੇ ਪੁੱਛੂਗਾ ਹੀ, ਵੱਡਿਆਂ ਦੀਆਂ ਗੱਲਾਂ ਵਿੱਚ ਬੰਦਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਵਾ, ਜਨਾਨੀਆਂ ਨਾ ਵਿੱਚ ਬੋਲਿਆ ਕਰਨ ਚੰਗਾ ਵਾ।
ਨਹੀਂ, ਬੰਦਿਆਂ ਦੀਆਂ ਗੱਲਾਂ 'ਚ ਨਹੀਂ ਬੋਲਦੀ ਪਈ ਮੈਂ, ਆਪਣੇ ਮੁੰਡੇ ਦੀਆਂ ਗੱਲਾਂ 'ਚ ਬੋਲਦੀ ਪਈ ਆਂ।
ਤੇ ਫੇਰ ਕੀ ਉਹਨੇ ਫਿਰ ਮੁੰਡਾ ਏਡਾ ਮੁੰਡੇ ਦੇ
ਆ ਵੀ ਮੈਂ ਮੁੰਡੇ ਨੂੰ ਨਹੀਂ ਇਹ ਦੂਜਾ ਹੈ ਸਾਰੀ ਉਮਰ ਜਿਹੜਾ ਹੈਗਾ ਵਾ ਗੁਲਾਮੀ ਨਹੀਂ ਕਰਨ ਦੇਣੀ। ਤੁਸੀਂ ਤਾਂ ਕੀਤੀ ਹੈ ਨਾ, ਮੈਂ ਮੁੰਡੇ ਨੂੰ ਨਹੀਂ ਕਰਨ ਦੇਣੀ।
ਇਹ ਤੇ ਆਪ ਕੰਮ ਕਰਨਾ ਕੋਈ ਗੁਲਾਮੀ ਹੁੰਦੀ?
ਤੇ ਗੁਲਾਮੀ ਆ। ਕਦੀ ਖਾਦਾਂ ਪਾ ਲਓ, ਕਦੀ ਉਹਨਾਂ ਦੇ ਕੱਖ ਕੱਢ ਲਓ, ਕਦੀ ਕੁਛ ਕਰ ਲਓ, ਕਦੀ ਕੁਛ। ਜਦੋਂ ਤੁਹਾਨੂੰ ਜ਼ਰੂਰਤ ਪੈਂਦੀ ਅਗਲੇ ਢੀਮ ਨਹੀਂ ਮਾਰਦੇ ਹੈਗੇ। ਮੈਂ ਪੁੱਛ ਕੇ ਆਉਂਦੀ ਹਾਂ।
ਤੂੰ ਲਾ ਲਾ ਚਾ ਜਿਹੜਾ ਪੁੱਛਣਾ ਤੂੰ ਨਾ। ਇੱਕ ਤੇ ਬੰਦਾ ਬਾਹਰੋਂ ਖਪਿਆ ਆਉਂਦਾ ਈ ਤੇ ਇੱਕ ਇਹ ਮਾਂ ਪਿਓ ਦੇ ਜਿਹੜੀ ਗਲ ਪੈਂਦੇ ਈ। ਜਾਂ ਤੂੰ ਵੀ ਕਰ ਲਾ ਆਪਣਾ ਰਾਂਝਾ ਰਾਜੀ ਪੁੱਛ ਕੇ, ਜੇ ਤੈਨੂੰ ਠੰਡ ਪੈਂਦੀ ਐ ਤੇ ਪਾ ਜੇ।
ਕਿੰਨਾ ਸੋਹਣਾ ਬੂਟਾ ਲੱਗਣ ਡਿਆ ਵਾ। ਆ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਹਨਾਂ ਨੂੰ ਰੱਖਣਾ ਕਿਤਾਬਾਂ ਦੇ ਵਿੱਚ ਵੀ ਵਿੱਦਿਆ ਪੜ੍ਹਾਈ ਆ ਇਹ, ਪੜ੍ਹਨਾ ਜ਼ਿਆਦਾ ਆਊਗਾ। ਹੁਣ ਵੇਖ ਲਓ ਕਿਹੜੇ ਕਿਹੜੇ ਰੁੱਖ ਬਣ ਗਏ ਆ ਇਹ।
ਹਾਂ, ਆ ਜਾ ਗੋਪੀ।
ਆਈ। ਮੈਂ ਤੁਹਾਨੂੰ ਅੰਦਰ ਵੇਂਹਦੀ ਆਈ ਆ, ਤੁਸੀਂ ਇੱਥੇ ਬੈਠੇ ਖੜੇ।
ਮੈਂ ਤਾਂ ਉਦਾਂ ਕਦੇ ਦੀ ਨਿਕਲੀ ਇੱਧਰ ਨੂੰ ਬਾਹਰ ਨੂੰ, ਫਿਰ ਤੈਨੂੰ ਇੱਧਰੋਂ ਪਤਾ ਨਹੀਂ ਲੱਗਾ ਹੋਣਾ ਬਰਾਂਡੇ 'ਚ। ਪਹਿਲਾਂ ਮੈਂ ਇੱਧਰ ਗਈ, ਪਾਣੀ ਚੱਲਣ ਡਿਆ, ਇਹ ਬੰਦ ਕੀਤਾ, ਇਹ ਟੂਟੀ ਲੀਕ ਵਾ, ਪਾਣੀ ਨਿਕਲੀ ਜਾਂਦਾ ਵਾ।
ਅੱਛਾ।
ਫਿਰ ਮੈਂ ਇੱਧਰ ਨੂੰ ਖਲੋ ਖਲਾ ਗਈ। ਇਦਾਂ ਹੀ ਅੱਜ ਮਾੜੀ ਮੋਟੀ ਜਿਹੀ ਹਵਾ ਲੱਗਣ ਡਈ, ਚੰਗਾ ਲੱਗਣ ਡਿਆ ਸੀਗਾ।
ਮੈਂ ਤੁਹਾਡੇ ਵੱਲ ਆਈ ਸੀ ਵੀ ਮੈਨੂੰ ਗੁੱਸਾ ਤਾਂ ਹੈਗਾ ਵੀ ਪਰਸੋਂ ਦਾ ਹੀ ਬੜਾ ਸੀਗਾ, ਤੇ ਫਿਰ ਮੈਨੂੰ ਉਹਦਾ ਆਪਣੇ ਕਿਹਾ ਵੀ ਨਹੀਂ ਤੂੰ ਨਾ ਜਾ, ਤੇ ਉਦਣ ਮੈਂ ਲੱਗੀ ਸੀ ਆਉਣ ਤੇ ਮੈਨੂੰ ਰੋਕਿਆ ਉਹਨੇ।
ਗੁੱਸਾ ਹੈ ਕਿਹੜੀ ਗੱਲ ਦਾ, ਮੈਨੂੰ ਪਤਾ ਤਾਂ ਲੱਗੇ।
ਗੁੱਸਾ ਵੀ ਇਹ ਗੱਲ ਦਾ ਵੀ ਉਹਨੂੰ ਕਰਨ ਨੂੰ ਰੋਕਿਆ ਰਾਹ ਦੇ ਵਿੱਚ। ਹੈਨਾ, ਤੁਹਾਨੂੰ ਵੀ ਪਤਾ ਹੋਣਾ, ਦੱਸਿਆ ਹੋਣਾ ਚਾਚੇ ਨੇ ਆਣ ਕੇ।
ਮੈਂ ਨਹੀਂ ਬਹੁਤਾ ਸਿਰ ਖਪਾਉਂਦੀ ਭੈਣਾ ਗੱਲਾਂ ਦੇ ਵਿੱਚ। ਬੰਦਿਆਂ ਦੀਆਂ ਬਾਹਰ ਕਈ ਗੱਲਾਂ ਹੁੰਦੀਆਂ ਤੇ ਮੈਂ ਐਵੇਂ ਮੁੜ ਮੁੜ ਮਾਸਾ ਮਾਸਾ ਗੱਲ ਪੁੱਛਦੀ ਰਵਾਂ।
ਨਹੀਂ, ਪੁੱਛਦੇ ਹੁਣ ਤੇ ਮੁੰਡੇ ਮੇਰੇ ਦੀ ਗੱਲ ਵਾ, ਫਿਰ ਉਹਦੀ ਮਾਂ ਦਾ ਫੋਨ ਆ ਗਿਆ ਤੇ ਕਹਿੰਦੀ ਮੈਂ ਤਾਂ ਤੁਹਾਡੇ ਘਰ ਲੜਨ ਆਉਣਾ ਸੀ। ਮੈਂ ਕੋਈ ਗੱਲ ਨਹੀਂ, ਮੈਂ ਚਾਚੀ ਨੂੰ ਜਾ ਕੇ ਤੇ ਕਹਿੰਨੀ ਆ।
ਕਿਹੜੀ ਗੱਲੋਂ ਲੜਨ ਆਉਣਾ ਸੀ ਮੁੰਡੇ
ਵੀ ਮੁੰਡੇ ਨੂੰ ਰੋਕਿਆ, ਕਹਿੰਦੇ ਵੀ ਤੂੰ ਦੂਜਾ ਇੱਧਰ ਉੱਧਰ ਮੋਟਰਸਾਈਕਲ ਲੈ ਕੇ ਤੁਰਿਆ ਫਿਰਦਾ ਵਾ ਤੇ ਕਹਿੰਦੇ ਸੜਕਾਂ ਤੁਹਾਡੇ ਚਾਚੇ ਨੇ ਬਣਾਈਆਂ।
ਭੈਣਾ, ਸੜਕਾਂ ਦੀ ਨਹੀਂ ਗੱਲ ਹੁੰਦੀ, ਸੜਕਾਂ ਤੇ ਸਰਕਾਰ ਨੇ ਬਣਾਈਆਂ, ਕੋਈ ਵੀ ਨਹੀਂ ਰੋਕ ਸਕਦਾ। ਨਿਆਣੇ ਨੂੰ ਝਿੜਕਿਆ ਚੰਗਾ ਵਾ, ਰੰਬਾ ਜਿਹੜਾ ਵਾ ਨਾ ਚੰਡਿਆ ਚੰਗਾ ਤੇ ਨਿਆਣਾ ਝਿੜਕਿਆ ਚੰਗਾ। ਜੇ ਉਹਦੇ ਨੂੰ ਕਹਿ ਸਕਦਾ ਤੇ ਉਹ ਵੀ ਉਹਦਾ ਦੋਸਤ, ਜੇ ਉਹਨੂੰ ਵੀ ਕਹਿਤਾ ਉਹ ਤੇ ਕੀ ਲੋੜਾ ਆ ਗਿਆ।
ਨਹੀਂ, ਪਰ ਉਹਦੀ ਮਾਂ ਬੜੀ ਗੁੱਸੇ ਦੇ ਵਿੱਚ ਸੀਗੀ। ਤੇ ਫਿਰ ਹੁਣ ਜੇ ਤੁਹਾਨੂੰ ਕਹੀਦਾ ਵਾ, ਚੱਲ ਉਹਨੇ ਮੁੰਡੇ ਨੇ ਕਹਿਤਾ ਵੀ ਕਾਗਜ਼ ਲਾ ਦੋ, ਤੇ ਤੁਸੀਂ ਲਾ ਦੋ ਕਾਗਜ਼, ਜੇ ਤੁਸੀਂ ਕਹਿੰਦੇ ਆ ਖੜਨਾ ਮੁੰਡੇ ਨੂੰ।
ਹੁਣ ਤੈਨੂੰ ਕਿਸੇ ਨੇ ਚੁੱਕਣਾ ਦੇਤੀ ਆ?
ਮੈਨੂੰ ਚੁੱਕਣਾ ਨਹੀਂ ਦਿੱਤੀ ਹੈਗੀ।
ਅੱਗੇ ਤੇ ਪਿਓ ਪੁੱਤ ਇਹ ਤੁਰੇ ਫਿਰਦੇ ਜਿੱਦਾਂ ਕਰਦੇ, ਮੁੰਡਾ ਗੁੱਸੇ ਹੋ ਗਿਆ, ਮੁੰਡਾ ਸਾਨੂੰ ਇਦਾਂ ਕਹਿੰਦਾ, ਹੁਣ ਤੇਰੀ ਵਾਰੀ ਆ ਗਈ ਆ ਵੀ ਖੜਨਾ ਕਿ ਨਹੀਂ ਖੜਨਾ।
ਤੁਸੀਂ ਦੱਸ ਦਿਓ ਵੀ ਮੁੰਡੇ ਨੂੰ ਖੜਨਾ ਕਿ ਨਹੀਂ ਖੜਨਾ, ਵੀ ਜ਼ਰੂਰੀ ਫਿਰ ਇਹਨਾਂ ਤੁਹਾਡੀ ਗੁਲਾਮੀ ਕਰਦੇ ਰਹਿਣਾ ਵਾ?
ਗੋਪੀ, ਤੂੰ ਉਸ ਤਰ੍ਹਾਂ ਨਾ ਜਿਆਦਾ ਹੀ ਕੁਛ ਵਾਹਜਾਤ ਬੋਲਣ ਡੈ ਪਈ ਆ। ਪਤਾ ਨਹੀਂ ਜਾਂ ਤੈਨੂੰ ਕਿਸੇ ਨੇ ਚੁੱਕਣਾ ਦਿੱਤੀ ਆ ਕਿ ਜਾਂ ਪਤਾ ਨਹੀਂ ਤੈਨੂੰ ਉਦਾਂ ਹੀ ਤੂੰ ਅੱਤ ਕਰੀ ਜਾਨੀ ਆ। ਇੱਕੇ ਵਿਹੜੇ 'ਚ ਰਹਿਣ ਡਏ ਆ, ਬਹਿਣ ਡਏ ਆ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਗੀ। ਤੁਸੀਂ ਤੇ ਇੱਕੋ ਹੀ ਲਿੱਲ ਫੜ ਲਈ ਬਸ ਵੀ ਬਾਹਰ ਪਤਾ ਨਹੀਂ ਕੀ ਆ। ਮੈਂ ਅੱਗੇ ਤੇਰੇ ਚਾਚੇ ਨਾਲ ਗੱਲ ਕਰਦੀ ਵੀ ਬਾਹਰ ਕਿਹੜੀਆਂ ਬਾਰੀਆਂ ਫੜੀਆਂ ਵਾ, ਜਿਹੜੇ ਇਕੱਠੇ ਕਰਕੇ ਪੰਡਾਂ ਦਾ ਲੈ ਆਉਣੇ ਆ, ਉੱਥੇ ਵੀ ਬੜੀ ਖੇਚਲ ਕਰਨੀ ਪੈਣੀ ਆ।
ਤੇ ਇੱਥੇ ਵੀ ਖੇਚਲ ਕਰਨ ਹੀ ਡਿਆ ਵਾ।
ਇੱਥੇ ਤਾਂ ਵੰਨ ਸਵੰਨਾ ਨਿਆਣੇ ਖਾਂਦੇ ਆ, ਮਾਵਾਂ ਸੁੱਤਿਆਂ ਨੂੰ ਠਾਲਦੀਆਂ ਵਾ, ਉੱਥੇ ਸਾਰਾ ਕੁਝ ਆਪ ਕਰਨਾ ਪੈਂਦਾ ਵਾ। ਸਾਡੇ ਤੇ ਨਿਆਣੇ ਵਿਚਾਰੇ ਤਰਲੇ ਲੈਣ ਡੇ, ਆਂਦੇ ਅਸੀਂ ਫਸ ਗਏ ਆ, ਕਿਤੇ ਹੋਰ ਨਾ ਕੋਈ ਫਸ ਜਿਓ ਆਣ ਕੇ ਇੱਥੇ। ਇੱਥੇ ਕੱਖ ਨਹੀਂ ਜੇ ਹਾਲ। ਨਾਲੇ ਉਹ ਗਏ ਆ ਚਿਰਾਂ ਦੇ, ਉਹ ਹੋਏ ਆ ਪੁਰਾਣੇ, ਹੁਣ ਨਵੇਂ ਬੰਦਿਆਂ ਦੀ ਤੇ ਕਿਤੇ ਉੱਥੇ ਕੱਖ ਨਹੀਂ ਗਾ ਅੱਜ। ਤੇ ਤੁਸੀਂ ਗੱਲ ਫੜੀ ਆ।
ਕੋਈ ਗੱਲ ਨਹੀਂ, ਅਜੀਤ ਤੇ ਜੋਬਨ ਹੋਣੀ ਉੱਥੇ ਹੀ ਆ।
ਹੈਗੇ ਤੇ।
ਆਪੇ ਇਹਨੂੰ ਵੀ ਸੰਭਾਲ ਲੈਣਗੇ।
ਭੈਣਾ, ਇੱਕ ਨਿਆਣਾ ਤੇ ਘਰ ਵਿੱਚ ਚਾਹੀਦਾ ਹੀ ਹੈ ਨਾ, ਡਿੱਗੇ ਢੱਠੇ ਨੂੰ ਕੋਈ ਠਾਲੂਗਾ, ਕੋਈ ਲੈ ਕੇ ਕਿਸੇ ਪਾਸੇ ਚਲ ਜੂਗਾ। ਤੁਸੀਂ ਤੇ ਬਸ ਬਾਹਰ ਦਾ ਹੀ ਰੱਟ ਫੜ ਲਈ ਆ। ਘਲਾ ਦਾਂਗੇ ਬਾਹਰ।
ਨਹੀਂ, ਚਲੋ ਤੁਸੀਂ ਕਹਿੰਦੇ ਨਾ ਵੀ ਇੱਕ ਨਿਆਣਾ ਚਾਹੀਦਾ, ਤੁਸੀਂ ਆਪਦਿਆਂ ਚੋਂ ਇੱਕ ਨੂੰ ਬੁਲਾ ਲਓ ਤੇ ਮੇਰੇ ਮੁੰਡੇ ਨੂੰ ਭੇਜੋ।
ਨਹੀਂ, ਤੁਹਾਡੇ ਕੋਲ ਲੈ ਲਿਆ ਵਾ ਕੁਛ ਆਪਾਂ? ਐਦਾਂ ਤੁਸੀਂ ਰੌਲਾ ਪਾਉਣ ਡੇ ਜਿੱਦਾਂ ਪਤਾ ਨਹੀਂ ਅਸੀਂ ਕਿੰਨੇ ਕੁ ਤੁਹਾਡੇ ਕੋਲ ਪੈਸੇ ਲੈ ਲਏ, ਲੱਖਾਂ ਦੇ ਲੱਖ, ਤੇ ਅਸੀਂ ਤੁਹਾਡਾ ਕੰਮ ਨਹੀਂ ਬਣਾਉਣ ਡੇ। ਐਦਾਂ ਨਹੀਂ ਗੋਪੀ ਕਰੀਦੀਆਂ ਹੁੰਦੀਆਂ ਗੱਲਾਂ ਅੱਡ ਹੋਣ ਵਾਲੀਆਂ, ਚੰਗਾ? ਲੜਾਈ ਦਾ ਤੇ ਮੂੰਹ ਕਾਲਾ, ਤੂੰ ਤੇ ਲੜਾਈ ਨੂੰ ਆਵਾਜ਼ਾਂ ਮਾਰਨ ਡਈ ਆ।
ਨਹੀਂ, ਲੜਾਈ ਨੂੰ ਕਾਹਤੋਂ ਆਵਾਜ਼ਾਂ ਮਾਰਨੀ? ਜੇ ਤੁਸੀਂ ਨਹੀਂ ਨਾ ਸਾਡੇ ਕੋਲ ਕੁਛ ਲਿਆ ਤੇ ਸਾਨੂੰ ਜਵਾਬ ਵੀ ਦੇ ਦਿਓ। ਇਹ ਥੋੜੀ ਆ ਵੀ ਲਾਰਿਆਂ 'ਚ ਰੱਖੀ ਰਹਿਣਾ ਤੇ ਦੋਨੇ ਪਿਓ ਪੁੱਤ ਤੁਹਾਡੀਆਂ ਪੈਲੀਆਂ 'ਚ ਕੰਮ ਕਰਦੇ ਰਹਿਣ। ਮੈਨੂੰ ਤੇ ਨਹੀਂ ਇਹ ਫਿਰ ਕੰਮ ਚੰਗਾ ਲੱਗਦਾ।
ਮੇਰੀ ਗੱਲ ਸੁਣ ਲਾ, ਕੰਮ ਬੇਸ਼ੱਕ ਨਾ ਕਰਨ, ਕੋਈ ਗੱਲ ਨਹੀਂ, ਜਿੰਨਾ ਉਹਨਾਂ ਨੇ ਕਰਤਾ ਨਾ ਬੜਾ ਕਰ ਦਿੱਤਾ ਵਾ, ਤੇ ਕੋਈ ਨਹੀਂ, ਮੁੰਡਾ ਤੁਹਾਡਾ ਖੜਾਂਗੇ। ਹੋਰ ਦੱਸ ਕੀ ਆਹਨੀ?
ਨਹੀਂ, ਕਦੋਂ ਖੜਨਾ ਵੇ ਵੀ ਦੱਸ ਦੋ ਨਾ ਫਿਰ।
ਹਾਏ, ਤੇ ਹੁਣ ਦੱਸ ਟਿਕਟਾਂ ਕਟਾਈਆਂ ਗਾੜੀ, ਹੁਣ ਮੁੰਡੇ ਦੇ ਦਿਓ ਹੁਣ ਪਾਸਪੋਰਟ, ਚੱਲ ਦੇ ਦੋ, ਦੋ ਕਾਗਜ਼ ਪੱਤਰ ਤੇ ਅਸੀਂ ਪਾ ਦਿੰਦੇ ਫੋਟੋ।
ਏਦਾਂ ਕਹੋ ਨਾ ਵੀ ਕਾਗਜ਼ ਪੱਤਰ ਦੋ ਮੁੰਡੇ ਦੇ।
ਆਹੋ, ਦੋ।
ਉਹ ਜਦੋਂ ਦੇ ਤੁਹਾਨੂੰ ਕਹਿਣ ਆਉਂਦੇ ਆ ਤੇ ਉਦੋਂ ਤੁਸੀਂ ਲਾਰਾ ਲਾ ਕੇ ਤੇ ਭੇਜ ਦਿੰਦੇ ਆ ਮੁੰਡੇ।
ਆਹੋ ਠੀਕ ਆ, ਘਲਾਓ ਤੁਸੀਂ ਪਾਸਪੋਰਟ ਦੋ, ਕਾਗਜ਼ ਪੱਤਰ ਦੋ, ਤੇ ਅਸੀਂ ਉਹਨੂੰ ਹਰਜੀਤ ਨੂੰ ਸੈਂਡ ਕਰਦੇ ਆ। ਉੱਥੇ ਜਾ ਕੇ ਫਿਰ ਜੇ ਕੋਈ ਆਊਗੀ, ਕੋਈ ਜਿੱਦਾਂ ਆਉਂਦੀ ਹੁੰਦੀ ਆ, ਕੀ ਉਹਨੂੰ ਕਹਿੰਦੇ ਡਿਮਾਂਡ, ਉਹਦੇ ਵਿੱਚ ਲਾਊਗਾ, ਵੇਖੂਗਾ ਕੀ ਕਰਨਾ। ਆਪਾਂ ਤੇ ਆਪਣੀ ਵੱਲੋਂ ਲਾ ਦਾਂਗੇ ਤੇ ਗਾੜੀ ਚਲੋ ਜੋ ਉਹਨੇ ਕਰਨਾ ਉਹਨੇ ਕਰਨਾ।
ਆ ਵੀ ਇਹ ਤਾਂ ਕੋਈ
ਸੌਖੀ ਆ ਹੁਣ।
ਨਹੀਂ, ਸੌਖੇ ਹੁੰਦੇ ਨਹੀਂ, ਗੱਲ ਗੋਲ ਮਟੋਲ ਵੀ ਨਹੀਂ ਨਾ ਕਰਨੀ ਚਾਹੀਦੀ। ਤੁਸੀਂ ਜ਼ਿਆਦਾ ਗੋਲ ਮਟੋਲ ਕਰਦੇ ਆ। ਉਹ ਮੈਂ ਕਲੀਅਰ ਕਰਨਾ ਸੀ ਤੇ ਫੇਰ ਹੀ ਕਲੀਅਰ ਹੋਈ ਆ।
ਹੋ ਗਈ ਕਲੀਅਰ।
ਓਦਾਂ ਤੇ ਨਹੀਂ ਨਾ ਹੋਈ।
ਚੱਲ ਚੰਗਾ ਭੈਣੇ, ਹੁਣ
ਤੇ ਹੁਣ ਫੇਰ ਅਸੀਂ ਦੇਖਾਂਗੇ 6-7 ਮਹੀਨੇ ਤੇ ਫੇਰ ਅਸੀਂ ਨਹੀਂ ਤਾਂ ਆਪਣਾ ਹੀ ਵੇਖਾਂਗੇ ਵੀ ਨਾ ਆਪ ਲਾ ਲਾਂਗੇ ਫਿਰ।
ਆਹੋ, ਚੱਲ ਕੋਈ ਨਹੀਂ, ਦੋ ਤੁਸੀਂ ਪਾਸਪੋਰਟ ਦੋ, ਪ੍ਰੂਫ ਦੋ। ਬਾਬਾ, ਇਹੋ ਜਿਹੀਆਂ ਜਨਾਨੀਆਂ ਤੋਂ ਤੇ ਰੱਬ ਪਨਾਹ ਵਾ ਕਿਤੇ। ਅੱਤ ਹੀ ਕਰੀ ਜਾਂਦੀ, ਕਿਤੇ ਮੇਰੇ ਮਗਰ ਹੀ ਪੈ ਗਈ। ਹੁਣ ਮੇਰੇ ਕੋਲ ਕੋਈ ਜਵਾਬ ਹੀ ਹੈ ਨਹੀਂ, ਹਾਰ ਕੇ ਇਹਨੂੰ ਮੈਂ ਹੁਣ ਕੀ ਆਂਦੀ। ਚੱਲ ਅੱਛਾ, ਦੇਣ ਫੋਟੋ ਸਟੇਟ ਤੇ ਦੇਣ ਪਾਸਪੋਰਟ, ਮੁੰਡਿਆਂ ਨੂੰ ਫੋਟੋ ਪਾ ਛੱਡਾਂਗੇ। ਗਾੜੀ ਉਹਨਾਂ ਨੂੰ ਦੱਸ ਦਾਂਗੇ ਕਿ ਜਦੋਂ ਕਿਤੇ ਹੋਊ ਕੋਈ ਸਾਲ 6 ਮਹੀਨਿਆਂ ਨੂੰ ਤੇ ਦੱਸ ਦਿਓ। ਗਾੜੀ ਜਿਹੜੇ ਰਾਜੇ ਦੀ ਪਰਜਾ ਆਉਣੀ ਫਿਰ ਵੇਖੀ ਜਾਊਗੀ।